ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਆਪਣੀ ਇੱਕ ਨਵੀਂ ਵੀਡੀਓ 'ਚ। ਸੀਟ ਬੈਲਟ ਤਾਂ ਉਤਾਰੀ ਸੀ ਕਿ ਵੀਡੀਓ ਸਟਾਰਟ ਕਰਨੀ ਸੀ, ਹੁਣ ਆਪਾਂ ਸੀਟ ਬੈਲਟ ਦੁਬਾਰਾ ਲਾਉਣ ਲੱਗੇ ਹਾਂ। ਕਿੱਥੇ ਬੈਲਟ ਲਾ ਲਾ।
ਮੈਨੂੰ ਵੀ ਕਹੋਗੇ ਲਾਉਣ ਨੂੰ ਹੁਣ?
ਆਬਵੀਅਸਲੀ ਗੱਡੀ ਕਿਸੇ ਨੇ ਵੀ ਚਲਾਣੀ ਹੈ ਤਾਂ ਬੈਲਟ ਲਾਣੀ ਹੈ। ਤੇ ਅੱਜ ਆਪਾਂ ਦੋ ਗੱਲਾਂ ਕਰਨੀਆਂ ਨੇ,
ਇਹੀ ਤਾਂ ਲਾਣੀ ਪਸੰਦ ਨਹੀਂ।
ਦੋ ਦਿਲ ਦੀ ਗੱਲਾਂ ਕਰਨੀਆਂ ਨੇ। ਸਭ ਤੋਂ ਪਹਿਲੀ ਗੱਲ, ਇੱਕ ਸੀਨ ਆ ਵੀ ਤੁਸੀਂ ਗੁਰਦੁਆਰਾ ਸਾਹਿਬ ਗਏ ਹੋ, ਠੀਕ ਹੈ, ਤੇ ਤੁਸੀਂ ਤਿੰਨ ਬੰਦੇ ਹੋ, ਦੋ ਲੇਡੀਜ਼ ਇੱਕ ਬੰਦਾ, ਠੀਕ ਹੈ। ਇੱਕ ਬੰਦੇ ਨੇ ਮੱਥਾ ਟੇਕਿਆ, ਦੋ ਲੇਡੀਜ਼ ਨੇ ਮੱਥਾ ਟੇਕਿਆ, ਠੀਕ ਹੈ। ਬੰਦਾ ਬੰਦਾ ਆਪਣੀ ਜਗ੍ਹਾ ਤੇ ਚਲਾ ਗਿਆ, ਜਦੋਂ ਅੱਗੇ ਰੈਗੂਲਰ ਹਰ ਮਹੀਨੇ ਉਸੇ ਜਗ੍ਹਾ ਤੋਂ ਮੱਥਾ ਟੇਕ ਕੇ ਨਿਕਲਦੇ ਆਪਾਂ, ਠੀਕ ਹੈ, ਨਿਕਲਦੇ ਆ ਨਾ, ਬੰਦਾ ਉਸੇ ਜਗ੍ਹਾ ਨਿਕਲ ਗਿਆ।
ਮੰਮੀ
ਪਰ ਜਿਹੜੀ ਦੋ ਲੇਡੀਜ਼ ਨੇ ਉਹਨਾਂ ਨੇ ਲੈਣਾ ਸੀ ਕੜਾਹ ਪ੍ਰਸ਼ਾਦ, ਲੈ ਲਿਆ। ਉਸ ਤੋਂ ਬਾਅਦ ਲੇਡੀਜ਼ ਕਿਤੋਂ ਹੋਰ ਨਿਕਲ ਗਏ, ਫਿਰ ਦੁਬਾਰਾ ਉੱਥੇ ਆਈ ਤੋਂ ਅੱਗੇ ਨਿਕਲਦੇ ਸੀਗੇ। ਬੰਦੇ ਨੇ ਵੇਟ ਕੀਤਾ, ਬੰਦੇ ਨੇ ਦਸ ਮਿੰਟ ਵੇਟ ਕੀਤਾ, ਵੀਹ ਮਿੰਟ ਵੇਟ ਕੀਤਾ, ਨਹੀਂ ਆਏ।
ਤੇਰੀ ਗਲਤੀ ਦੀ,
ਫਿਰ ਮੈਂ ਗੱਡੀ ਕੋਲ ਆ, ਮਤਲਬ ਬੰਦਾ ਗੱਡੀ ਕੋਲ ਆ ਗਿਆ। ਹੁਣ ਤੁਸੀਂ ਦੱਸੋ ਇਹ ਚ ਕਿਹਦੀ ਗਲਤੀ ਆ?
ਬੰਦੇ ਦੀ,
ਆਬਵੀਅਸਲੀ ਦੋ ਲੇਡੀਜ਼ ਦੀ।
ਬੰਦੇ ਦੀ ਗਲਤੀ ਹੈ।
ਦੋ ਲੇਡੀਜ਼ ਹੋ ਕੇ ਉਹਨਾਂ ਨੇ ਇੱਕ ਬੰਦਾ ਨਹੀਂ ਲੱਭਣਾ ਆਇਆ।
ਤੇਰੀ ਗਲਤੀ ਹੈ। ਤੇਰੀ ਗਲਤੀ ਇਹ ਹੈ ਵੀ ਤੂੰ ਉੱਥੇ ਹੀ ਖੜਦਾ, ਜਿੱਦਾਂ ਅਸੀਂ ਗੇਟ ਦੇ ਮੂਹਰੇ ਖੜ, ਤੂੰ ਅਸੀਂ ਆ ਰਹੇ ਹਾਂ।
ਨਹੀਂ ਮੰਮੀ।
ਆ ਨਹੀਂ ਰਹੇ ਤੁਸੀਂ ਵੀਡੀਓ। ਹੁਣ ਠੀਕ ਹੈ।
ਵੀ ਤੂੰ ਗੇਟ ਦੇ ਮੂਹਰੇ ਤਾਂ ਖੜ, ਕਮ ਸੇ ਕਮ ਸਾਡੀ ਵੇਟ ਤਾਂ ਕਰ ਖੜ ਕੇ ਉੱਥੇ।
ਹੂੰ ਅੱਛਾ,
ਅਸੀਂ ਹੁਣ ਪੰਡਾਲ 'ਚ ਲੱਭਦੇ ਫਿਰ ਰਹੇ ਤੈਨੂੰ ਵੀ ਚੱਲ ਇੱਥੇ ਹੋਣਾ, ਇੱਥੇ ਹੋਣਾ।
ਤੁਸੀਂ ਜੇ ਤੁਹਾਨੂੰ ਪਤਾ ਲੱਗ ਗਿਆ ਸੀ ਲੱਭ ਨਹੀਂ ਰਿਹਾ, ਮੈਂ ਗੱਡੀ ਕੋਲ ਆ ਜਾਣਾ ਸੀ।
ਹੂੰ ਗੱਡੀ ਕੋਲ ਤਾਂ ਆ ਰਹੀ ਹਾਂ ਮੈਂ ਤੂੰ।
ਮੈਂ ਗੱਡੀ ਕੋਲ ਗੇੜਾ ਕੱਢ ਕੇ ਮੁੜ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਗੱਡੀ ਕੋਲ ਵਗ ਜਾਈਏ ਅਸੀਂ। ਇਹ ਇਹ ਦੇਖੋ ਤੁਸੀਂ।
ਤੇਰੀ ਗਲਤੀ ਹੈ ਸਾਰੀ, ਅਸੀਂ ਤਾਂ ਉੱਥੇ ਹੀ ਖੜੇ ਹਾਂ, ਤੂੰ ਦੱਸ ਸਾਨੂੰ ਛੱਡ ਕੇ ਤੂੰ ਆਇਆ ਹੈ।
ਔਰ ਮੇਨ ਆਪਾਂ ਚੱਲ ਦੱਸ ਦਿਓ ਕਮੈਂਟ ਕਰਕੇ ਗਲਤੀ ਕਿਹਦੀ ਆ, ਠੀਕ ਆ। ਅੱਜ ਆਪਾਂ ਚੱਲੇ ਆ, ਪਹਿਲਾਂ ਆਪਾਂ ਇੱਕ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਆ, ਹੁਣ ਆਪਾਂ ਚੱਲੇ ਆ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਐਂਡ ਉਸ ਤੋਂ ਅੱਗੇ ਆਪਾਂ ਇੱਕ ਹੋਰ ਪਿੰਡ ਜਾਣਾ, ਉੱਥੇ ਵੀ ਕੰਮ ਹੈ ਇੱਕ। ਸੋ ਰਸਤੇ ਸਾਨੂੰ ਦੋ ਕੁੜੀਆਂ ਮਿਲੀਆਂ, ਠੀਕ ਆ। ਪਹਿਲਾਂ ਦੋ ਮੁੰਡੇ ਮਿਲੇ, ਕੀ ਕਰ ਰਹੇ ਨੇ, ਫੋਟੋ ਖਿੱਚ ਰਹੇ ਨੇ।
ਹੂੰ
ਪਹਿਲਾਂ ਦੋ ਮੁੰਡੇ ਮਿਲੇ ਜੋ ਕਿ ਪੈਦਲ ਜਾ ਰਹੇ ਸੀ ਫਤਿਹਗੜ੍ਹ ਸਾਹਿਬ। ਅਸੀਂ ਸੋਚਿਆ ਬਿਠਾ ਲਈਏ, ਫਿਰ ਪਤਾ ਨਹੀਂ ਕਿਉਂ ਚਲੋ ਅਸੀਂ ਨਿਕਲ ਗਏ ਅੱਗੇ। ਉਸ ਤੋਂ ਬਾਅਦ ਦੋ ਕੁੜੀਆਂ ਮਿਲੀਆਂ। ਕੁੜੀਆਂ ਦੀ ਉਮਰ ਕਿੰਨੀ ਕਿੰਨੀ ਹੋਣੀ?
ਹੋਣੀ ਉੱਨੀ ਵੀਹ ਸਾਲ ਤਾਂ ਹੋਣੀ।
ਮਸਾਂ ਹੀ। ਹਾਂ, ਇੱਕੀ ਬਾਈ,
ਇੱਕ ਤਾਂ ਮੈਨੂੰ ਅਠਾਰਾਂ ਸਾਲ ਦੀ ਲੱਗਦੀ ਸੀ ਜਿਹੜੀ ਪਤਲੀ ਜਿਹੀ ਸੀ, ਹਨਾ।
ਨਿਆਣੀ ਜੀ ਤੀ, ਹਾਂ ਇੱਕ ਤਾਂ ਨਿਆਣੀ ਜੀ ਤੀ,
ਦੋ ਕੁੜੀਆਂ ਸੀ, ਤੁਸੀਂ ਲਾ ਲਓ ਇੱਕੀ ਸਾਲ ਤੋਂ ਉੱਪਰ ਕੋਈ ਦੋਨੋਂ ਨਹੀਂ ਸੀ, ਛੋਟੀਆਂ ਹੀ ਸੀ ਦੋਨੋਂ, ਠੀਕ ਆ।
ਵੀਹ ਕੁ ਸਾਲ ਦੀਆਂ ਹੋਣੀਆਂ।
ਝੰਡੀ ਜਿਹੀ ਚੱਕੀ ਹੋਈ ਤੀ ਉਹਨਾਂ ਨੇ।
ਔਰ ਉਹ ਜਾ ਰਹੇ ਨੇ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ, ਮਤਲਬ ਪਟਿਆਲੇ ਤੋਂ ਸਿਰਫ ਸੋਲਾਂ ਸਤਾਰਾਂ ਕਿਲੋਮੀਟਰ ਆਏ ਹੋਣੇ ਵਾਲੇ ਉਹ, ਅੱਗੇ ਪਿਆ ਸੀਗਾ ਵੀਹ ਬਾਈ ਕਿਲੋਮੀਟਰ, ਠੀਕ ਆ। ਪੈਦਲ ਆ ਰਹੀਆਂ ਸੀਗੀਆਂ, ਟਾਈਮ ਸਾਢੇ ਤਿੰਨ ਹੋ ਚੁੱਕੇ, ਪੰਜ ਸਾਢੇ ਪੰਜ ਹਨੇਰਾ ਹੋ ਜਾਂਦਾ, ਸਾਢੇ ਪੰਜ ਹੁੰਦਾ, ਛੇ ਵਜੇ ਹੁੰਦਾ ਹਨੇਰਾ, ਸਾਢੇ ਪੰਜ ਛੇ ਵਜੇ ਹਨੇਰਾ ਹੋ ਜਾਂਦਾ, ਠੀਕ ਆ।
ਸਾਢੇ ਪੰਜ ਹੋ ਜਾਂਦਾ ਹੈ, ਸਾਢੇ ਪੰਜ ਪੌਣੇ ਕੁ ਛੇ ਹੋ ਜਾਂਦਾ ਹੈ।
ਤੇ ਮੇਰੇ ਹਿਸਾਬ ਨਾਲ ਮੈਂ ਪਹਿਲਾਂ ਕਿਹਾ ਚੱਲ ਦੋ ਘੰਟੇ 'ਚ ਪਹੁੰਚ ਜਾਣਗੀਆਂ, ਪ੍ਰੀਤ ਨੇ ਕਿਹਾ ਤਿੰਨ ਘੰਟੇ 'ਚ ਪਹੁੰਚ ਜਾਣਗੀਆਂ,
ਮੈਂ ਕਿਹਾ ਪੰਜ ਘੰਟੇ ਨਹੀਂ ਲੱਗਣਗੇ ਘੱਟੋ ਘੱਟ,
ਪਰ ਜਿੰਨਾ ਅਸੀਂ ਰਸਤਾ ਦੇਖਿਆ, ਪਹਿਲਾਂ ਮੈਨੂੰ ਲੱਗਿਆ ਸੀ ਦੋ ਘੰਟੇ 'ਚ ਪਹੁੰਚ ਜਾਣਗੀਆਂ, ਪਰ ਮੈਂ ਕੁਝ ਜ਼ਿਆਦਾ ਐਕਸਪੈਕਟ ਕਰ ਲਿਆ ਵੀ ਥੋੜ੍ਹੀ ਜਿਹੀ ਸਪੀਡ ਜ਼ਿਆਦਾ ਤੇਜ਼ ਹੋਊਗੀ ਉਹਨਾਂ ਦੀ, ਪਰ ਜਿਸ ਹਿਸਾਬ ਨਾਲ ਤੁਰ ਰਹੀਆਂ ਸੀ ਉਹ, ਉਹਨਾਂ ਨੂੰ ਨੀਅਰ ਅਬਾਊਟ ਚਾਰ ਸਾਢੇ ਚਾਰ ਘੰਟੇ ਲੱਗਣਗੇ, ਹਨਾ।
ਹੂੰ
ਸੱਤ ਅੱਠ ਵਜੇ ਪਹੁੰਚਣਗੀਆਂ ਉੱਥੇ ਉਹ।
ਆਰਾਮ ਨਾਲ।
ਵੈਸੇ ਤਾਂ ਮੈਂ ਇਹ ਕਲਿੱਪ ਪਹਿਲਾਂ ਸ਼ੂਟ ਕਰ ਲਈ ਸੀ, ਮਤਲਬ ਜਦੋਂ ਅਸੀਂ ਗੱਡੀ 'ਚ ਬੈਠੇ ਹਾਂ ਇਸ ਤੋਂ ਪਹਿਲਾਂ ਹੀ ਅਸੀਂ ਪਾਸਤਾ ਬਣਾ ਕੇ ਖਾ ਕੇ ਆਏ ਹਾਂ, ਰੋਟੀ ਨਹੀਂ ਖਾਈ ਅੱਜ, ਪਾਸਤਾ ਖਾਇਆ ਕਿਉਂਕਿ ਇਹ ਵੀ ਆਟੇ ਦਾ ਹੀ ਬਣਿਆ ਪਾਸਤਾ। ਇਹ ਡਿਜ਼ਾਈਨੋ ਦਾ ਪਾਸਤਾ ਉਹ ਜਿਹੜਾ ਅਸੀਂ ਰੈਗੂਲਰ ਖਾਂਦੇ ਹਾਂ, ਤੇ ਦੂਜਾ ਪੈਕਟ ਹੈ, ਪਹਿਲਾ ਪੈਕਟ ਅਸੀਂ ਖਤਮ ਕਰ ਚੁੱਕੇ। ਪਾਸਤਾ ਦਾ Pastalicious ਆਟੇ ਦਾ ਬਣਿਆ, ਫਲੇਵਰ ਨਹੀਂ ਹੈਗਾ, ਆਰਟੀਫਿਸ਼ੀਅਲ ਫਲੇਵਰ ਨਹੀਂ ਹੈਗਾ, ਠੀਕ ਹੈ, ਹੈਲਦੀ ਆ ਮਤਲਬ। ਤੇ
ਨਾ ਨਾ ਕਰਦੇ ਦਸ ਵਜੇ ਗੁਰਦੁਆਰੇ, ਫਿਰ ਵੀ ਆਪਾਂ ਇੱਕ ਮੈਂ ਵੀ ਹਲੇ ਵੀ ਤਾਂ ਵੀ ਮੈਨੂੰ ਡਾਊਟਫੁਲ ਆ ਕਿ ਦਸ ਵਜੇ ਪਹੁੰਚ ਜਾਣਗੀਆਂ। ਗੱਡੀ 'ਚ ਇੰਨਾ ਟਾਈਮ ਲੱਗ ਜਾਂਦਾ।
ਤੇ ਮੇਨ
ਕਿਹਾ ਵੀ ਤੇ ਮੈਂ ਤਾਂ ਆਪਾਂ ਤਾਂ ਉਹਨਾਂ ਨੂੰ ਵੀ ਬਹਿ ਜਾਓ ਸਾਡੇ
ਅਸੀਂ ਆ ਇਹ ਦੱਸਣਾ ਭੁੱਲ ਗਿਆ ਮੈਂ, ਅਸੀਂ ਰੋਕ ਲਈ ਸੀ ਗੱਡੀ ਤੇ ਅਸੀਂ ਉਹਨਾਂ ਨੂੰ ਕਿਹਾ, ਮੰਮੀ ਨੇ ਕਿਹਾ ਵੀ ਆਜੋ ਬਹਿ ਜਾਓ, ਤੇ ਦੋ ਕੁੜੀਆਂ ਸੀ, ਦੋ ਸੀਟਾਂ ਹੈਗੀਆਂ ਸੀ ਆਪਣੇ ਕੋਲ, ਪਰ ਉਹ ਨਹੀਂ ਬੈਠੀਆਂ। ਉਹ ਸ਼ਾਇਦ ਉਹਨਾਂ ਦਾ
ਉਹਨਾਂ ਨੂੰ ਤਿਆਰ ਹੋ ਗਈਆਂ ਇੱਕ ਵਾਰ ਤਾਂ ਉਹ ਮਨ ਜਾ ਕਰਿਆ ਸੀ ਉਹਨਾਂ ਥੱਕੀਆਂ ਪਈਆਂ ਦੀਆਂ, ਫਿਰ ਉਹਨਾਂ ਨੂੰ ਯਾਦ ਆ ਗਿਆ ਵੀ ਅਸੀਂ ਤਾਂ ਪੈਦਲ ਆਈਆਂ, ਵੀ ਹੁਣ ਪੈਦਲ ਹੀ ਜਾਵਾਂਗੀਆਂ।
ਮਤਲਬ ਕਾਫੀ ਥੱਕ ਕਾਫੀ ਥੱਕ ਗਈਆਂ ਹੋਣੀਆਂ। ਸੋ ਇੱਕਦਮ ਉਹਨਾਂ ਦੇ ਮਨ 'ਚ ਹਿੱਟ ਆ ਗਿਆ, ਪਰ ਪਹਿਲਾਂ ਕਹਿੰਦੇ ਹਾਂ ਠੀਕ ਵੀ ਹਾਂ ਠੀਕ ਹੈ ਨਹੀਂ ਕਿਹਾ, ਪਰ ਫੇਸ ਜੋ ਉਹਨਾਂ ਦੇ ਫੇਸ ਐਕਸਪ੍ਰੈਸ਼ਨ ਨੇ ਉੱਥੋਂ ਪਤਾ ਲੱਗ ਗਿਆ ਸੀਗਾ ਵੀ ਉਹਨਾਂ ਦਾ ਜੀ ਕਰਾਇਆ ਬੈਠਣ ਦਾ। ਮੰਮੀ ਕਹਿੰਦੇ ਬਹਿ ਜਾਓ, ਉਹਨਾਂ ਨੇ ਹਾਂ ਕਹਿਣਾ ਹੀ ਸੀ ਬਸ, ਫਿਰ ਇੱਕਦਮ ਉਹਨਾਂ ਦੇ ਮਨ 'ਚ ਹਿੱਟ ਕਰ ਗਿਆ ਵੀ ਆਪਾਂ ਤਾਂ ਫਤਿਹਗੜ੍ਹ ਸਾਹਿਬ ਪੈਦਲ ਜਾਣਾ, ਮਤਲਬ ਸੋਚਿਆ ਹੋਇਆ ਹੋਣਾ ਜਾਂ ਫਿਰ ਅੰਦਰੋਂ ਹੁੰਦਾ ਨਹੀਂ ਵੀ ਜਾਣਾ ਤਾਂ ਪੈਦਲ ਹੀ ਜਾਣਾ, ਠੀਕ ਆ।
ਔਰ ਮੈਨੂੰ
ਜਿਵੇਂ ਤੁਸੀਂ ਜੀ ਹੇਮਕੁੰਟ ਸਾਹਿਬ ਲੈ ਕੇ ਗਏ ਸੀ ਮੈਨੂੰ, ਮੈਂ ਕਿਹਾ ਜਾਣਾ ਤੇ ਪੈਦਲ ਹੀ ਜਾਣਾ, ਟਰੈਕਿੰਗ ਕਰਨ।
ਹਾਂ, ਜਿਵੇਂ ਮੈਂ ਪ੍ਰੀਤ ਨੂੰ ਕਿਹਾ ਸੀਗਾ ਵੀ ਆਪ ਵੀ ਘੋੜਾ ਕਰਾ ਲੈਂਦੇ ਆਪਾਂ, ਠੀਕ ਆ, ਪਰ ਪ੍ਰੀਤ ਨੇ ਸੋਚਿਆ ਵੀ ਨਹੀਂ ਜਾਣਾ ਤਾਂ ਪੈਦਲ ਜਾਣਾ, ਉਵੇਂ ਕੁੜੀਆਂ ਸੋਚ ਰਹੀਆਂ ਹੋਣੀਆਂ।
ਜਿਵੇਂ ਮੇਰੇ ਉੱਤੇ ਵਾਲੇ ਸਾਹ ਉੱਤੇ ਤੇ ਥੱਲੇ ਵਾਲੇ ਥੱਲੇ ਰਹਿ ਗਏ ਸੀ, ਇਹਨਾਂ ਦੇ ਵੀ ਐਂ ਰਹਿਣੇ, ਉੱਤੇ ਵਾਲੇ ਉੱਤੇ ਥੱਲੇ ਵਾਲੇ ਥੱਲੇ।
ਪਰ ਐਵੇਂ ਹੈ ਨਾ, ਤੇਰੇ ਨਾਲ ਚਾਚਾ ਸੀ, ਮੈਂ ਸੀ, ਹਨਾ, ਫੈਮਿਲੀ ਸੀ,
ਪਰ ਦੇਖ ਲਓ ਮੈਂ ਤਾਂ ਚੜੀ ਪਰ ਦੇਖ ਲਓ ਮੈਂ ਤਾਂ ਚੜੀ ਵੀ, ਇਹ ਤਾਂ ਜਾ ਚੱਲ, ਇਹ ਤਾਂ ਸਿੱਧੇ ਜਾ ਰਹੇ ਨੇ, ਮੈਂ ਤਾਂ ਚੜੀ ਵੀ ਐ ਸੀ, ਐ ਐ ਜਿਵੇਂ ਜਹਾਜ਼ ਚੜਦਾ।
ਔਰ ਮੇਨ ਇਹ ਹੈ ਵੀ ਆਪਾਂ ਪੂਰੀ ਫੈਮਿਲੀ ਸੀ, ਹਨਾ, ਮੈਂ ਸੀ ਪ੍ਰੀਤ ਨਾਲ, ਤੇ ਉਹ ਹੇਮਕੁੰਟ ਸਾਹਿਬ ਚੜ੍ਹਾਈ ਥੋੜ੍ਹੀ ਜਿਹੀ ਐਵੇਂ ਸੀ ਵੀ ਇੱਥੇ ਸੰਗਤ ਟੱਕਰ ਜਾਂਦੀ ਹੈ, ਮਿਲ ਜਾਂਦੀ ਹੈ ਸੰਗਤ,
ਹੂੰ
ਇੱਥੇ ਨਹੀਂ ਮਿਲਦੀ ਸੰਗਤ ਨਾ ਕੋਈ।
ਪਰ ਇੱਥੇ ਰੋਡ ਬਿਲਕੁਲ ਸਿੰਗਲ ਰੋਡ ਹੈ, ਠੀਕ ਹੈ, ਇੱਥੇ ਬਾਈਕ ਤੇ ਨਹੀਂ ਸਫ਼ਰ ਪੂਰਾ ਹੁੰਦਾ, ਇਹ ਤਾਂ ਫੇਰ ਪੈਦਲ ਜਾ ਰਹੀਆਂ ਨੇ। ਮਤਲਬ ਮੈਨੂੰ ਐਂ ਲੱਗਦਾ ਵੀ ਜਾਂ ਤਾਂ ਇਹਨਾਂ ਨਾਲ ਕੋਈ ਮੁੰਡਾ ਆਉਣਾ ਚਾਹੀਦਾ ਸੀ, ਜਾਂ ਫਿਰ ਜੇ ਤੁਰਨਾ ਜੇ ਸਾਜਰੇ ਤੁਰਦੇ, ਕਿਉਂਕਿ ਸਾਢੇ ਤਿੰਨ ਵੱਜ ਗਏ, ਸਾਢੇ ਤਿੰਨ ਵੱਜ ਗਏ। ਅਗਰ ਚਾਰ
ਸਾਢੇ ਤਿੰਨ ਵਜੇ ਹਲੇ ਸਰਹੰਦ ਰੋਡ ਵਾਲੀ ਰੋਡ ਵੀ ਨਹੀਂ ਕ੍ਰਾਸ ਕਰੀ ਉਹਨਾਂ ਨੇ।
ਅਗਰ ਸਾਢੇ ਚਾਰ ਘੰਟੇ ਮੰਨ ਕੇ ਚੱਲੀਏ ਤਾਂ ਤੁਸੀਂ ਲਾਓ ਸਾਹਿਬ ਅੱਠ ਵਜੇ ਪਹੁੰਚਣਗੇ ਇਹ ਗੁਰਦੁਆਰਾ ਸਾਹਿਬ,
ਨਾ ਹਲੇ ਵੀ ਕਿੰਨੇ ਵਜੇ
ਅੱਠ ਵਜੇ, ਰਾਤੀ ਅੱਠ ਵਜੇ,
ਜੇ ਹੁਣ ਤੁਰ ਰਹੇ ਨੇ ਜਿਵੇਂ?
ਹੈਲੋ,
ਸਾਢੇ ਤਿੰਨ ਸਾਢੇ ਚਾਰ ਘੰਟੇ ਦਾ ਅੰਦਾਜ਼ਾ ਲਾਇਆ ਮੈਂ, ਸਾਢੇ ਤਿੰਨ ਹੋ ਗਏ, ਸਾਢੇ ਤਿੰਨ ਸਾਢੇ ਚਾਰ ਮਿਲਾਏ ਅੱਠ ਹੋ ਗਏ, ਨੌ
ਹਾਂ ਰਾਜੇ ਠੀਕ ਠਾਕ।
ਬਿਲਕੁਲ ਵੀ ਨਹੀਂ।
ਦਸ ਵਜੇ,
ਹਾਂ ਰਾਜੇ ਸਾਰੇ ਠੀਕ ਆ, ਆਪਣੇ ਠੀਕ ਹੈ?
ਦਸ ਵਜੇ,
ਗੁੜੀਆ ਛੋਟੀ ਠੀਕ ਹੈ?
ਦਸ ਵਜੇ ਹੈ ਨਾ,
ਸਾਢੇ ਦਸ ਗਿਆਰਾਂ ਵਜੇ ਨਾ ਨਾ ਕਰਦੇ ਸਾਰਾ।
ਤੇ ਦਸ ਵਜੇ ਪਹੁੰਚਣਗੀਆਂ ਉਹ।
ਹਾਂ ਰਾਜੇ, ਪਹਿਲਾਂ ਆਪਣਾ ਇੱਥੇ ਗੁਰਦੁਆਰੇ ਇੱਧਰ ਮੱਥਾ ਟੇਕਣ ਗਏ ਸੀ, ਹੁਣ ਉੱਥੇ ਜਾ ਰਹੇ ਆਪਣਾ ਫਤਿਹਗੜ੍ਹ ਸਾਹਿਬ।
ਤੇ ਕਦੋਂ ਉਹਨਾਂ ਨੇ ਮੱਥਾ ਟੇਕਿਆ, ਕਦੋਂ ਉਹ ਵਾਪਸ ਆਏ? ਹੂੰ
ਹੂੰ
ਤੈਨੂੰ ਨੀ ਲੱਗਦਾ ਵੀ ਥੋੜਾ ਸਾਜਰੇ ਤੁਰਨਾ ਚਾਹੀਦਾ ਸੀ?
ਨਾ ਰਾਜੇ ਘਰੇ ਨਹੀਂ ਹੈਗੇ।
ਕਿ ਐਂ ਵੀ ਹੋ ਸਕਦਾ ਵੀ ਉਹ ਪਟਿਆਲੇ ਤੋਂ ਸਾਜਰੇ ਤੁਰੇ ਹੋਣੇ ਦਸ ਨੌ ਦਸ ਵਜੇ ਤੇ ਇੰਨੇ ਟਾਈਮ 'ਚ ਉਰੇ ਪਹੁੰਚੇ ਹੁਣ ਛੇ ਘੰਟੇ 'ਚ, ਕਿ
ਕੰਮ ਸੀ। ਅੱਛਾ ਅੱਛਾ, ਸੂਟ ਦੇਣਾ ਸੀ।
ਹੂੰ
ਜ਼ਿਆਦਾ ਕਹਿ ਰਿਹਾ ਮੈਂ ਵੀ ਲੇਟ ਹੀ ਤੁਰੇ ਹੋਣੇ। ਲੱਗਦਾ ਤੁਹਾਨੂੰ ਛੇ ਘੰਟੇ 'ਚ ਪਟਿਆਲੇ ਤੋਂ ਉੱਥੇ ਤਾਂ ਰੋੜੇਵਾਲ ਸਾਹਿਬ
ਕੋਈ ਨੀ, ਕੱਲ ਫੜਾ ਦਿਓ ਰਾਜੇ, ਅੱਜ ਗਏ
ਹੂੰ
ਛੇ ਘੰਟੇ 'ਚ ਪਟਿਆਲੇ ਤੋਂ।
ਨਾ ਰਾਜੇ ਘਰੇ ਉਹ ਕੁੜੀਆਂ ਤਾਂ ਬਈ ਹਨੇਰਾ ਹੋਊਗਾ ਮੈਨੂੰ ਤਾਂ।
ਫੋਨ ਆ ਗਿਆ ਸੀਗਾ ਤਾਂ ਵੀਡੀਓ ਰੋਕਤੀ ਸੀ। ਉਰੋਂ ਵੀ ਜਿੱਥੇ ਅਸੀਂ ਪਹੁੰਚੇ ਨਾ, ਉਰੋਂ ਵੀ ਚਾਰ ਪੁਆਇੰਟ ਦੋ ਕਿਲੋਮੀਟਰ ਹੈ ਫਤਿਹਗੜ੍ਹ ਸਾਹਿਬ। ਤਾਂ ਸੋਚੋ ਤੁਸੀਂ ਉੱਥੋਂ ਕਿੰਨਾ ਹੋਣਾ। ਉੱਥੋਂ ਮੈਨੂੰ ਲੱਗਦਾ ਜਦੋਂ ਗੱਡੀ ਚੱਲੀ ਸੀ ਉਦੋਂ ਵੀਹ ਬਾਈ ਕਿਲੋਮੀਟਰ ਤੇ ਸੀ, ਹੁਣ ਇਕਤਾਲੀ ਕਿਲੋਮੀਟਰ ਤੇ ਹੈ,
ਮੈਨੂੰ ਲੱਗਦਾ ਓਨੀ ਟੈਨਸ਼ਨ ਉਹਦੇ ਉਹਨਾਂ ਦੇ ਘਰਦਿਆਂ ਨੂੰ ਨਹੀਂ ਹੋ ਰਹੀ ਹੋਣੀ ਜਿੰਨੀ ਆਪਾਂ ਨੂੰ ਹੋ ਰਹੀ ਹੈ ਉਰੇ ਉਹਨਾਂ ਦੀ।
ਕਿਉਂਕਿ ਆਪਾਂ ਦੇਖ ਲਿਆ ਨਾ ਉਹਦੇ
ਆਪਾਂ ਗੱਡੀ 'ਚ ਵੀ ਪਾਰ ਨਹੀਂ ਹੋ ਰਿਹਾ ਰਸਤਾ।
ਆ ਹੁਣੀ ਇੰਨੀ ਸ਼ਾਮ ਲੱਗਣ ਲੱਗੀ, ਦੇਖ ਲਓ ਹਲੇ ਟਾਈਮ ਹੋਇਆ ਹੀ ਕੀ ਹੈ।
ਮਤਲਬ ਵੀਹ ਕਿਲੋਮੀਟਰ ਸਾਡੇ ਤੋਂ ਵੀਹ ਕਿਲੋਮੀਟਰ ਪਿੱਛੇ ਨੇ ਉਹ।
ਧੁੰਦ ਜੀ ਆ ਗਈ।
ਅਗਰ ਹੁਣ ਪੌਣੇ ਚਾਰ ਹੋ ਗਏ ਤਾਂ ਦੇਖੋ ਵੀਹ ਕਿਲੋਮੀਟਰ ਪੈਦਲ ਕਿੰਨੇ ਟਾਈਮ 'ਚ ਪਾਰ ਹੁੰਦਾ। ਕਮੈਂਟ ਕਰ ਦਿਓ ਅਗਰ ਅੰਦਾਜ਼ਾ ਹੋਵੇ ਕਿਸੇ ਨੂੰ ਵੀਹ ਕਿਲੋਮੀਟਰ ਕਿੰਨੇ ਟਾਈਮ 'ਚ ਹੁੰਦਾ ਪਾਰ ਕਰ ਸਕਦਾ ਸਿੱਧੇ ਸੜਕ ਤੇ। ਚੜਾਈ ਨਹੀਂ ਹੈਗੀ, ਟਰੈਕਿੰਗ ਨਹੀਂ ਹੈਗੀ, ਪਰ ਸਿੱਧੀ ਸੜਕ ਤਾਂ ਹੈਗੀ ਹੈ, ਠੀਕ ਹੈ। ਔਰ ਹੈਗੀ ਵੀ ਸਿੰਗਲ ਸੜਕ ਆ, ਉਹ ਡਬਲ ਕਰਤੀ ਪਰ ਡਿਵਾਈਡਰ ਨਹੀਂ ਹੈਗਾ ਹਲੇ ਵਿੱਚ, ਉਹ ਵਿੱਚ ਵਿੱਚ ਸੜਕ ਟੁੱਟੀ ਵੀ ਹੋਈ ਹੈ, ਠੀਕ ਆ। ਤੇ ਮੰਮੀ ਕਹਿ ਰਹੇ ਸੀ ਕੁਝ ਵੀ, ਕਹਿਣਾ ਭੁੱਲ ਗਈ ਕੁਝ।
ਕੀ ਐ ਤਾਂ ਇਹ ਕਹਿ ਰਹੀ ਤੀ ਮਹਾ ਵੀ ਮੈਂ ਇਹਨੂੰ ਪ੍ਰੀਤ ਨੂੰ ਕਹਿ ਖੋ ਗਿਆ ਤੂੰ ਉੱਥੇ, ਮਹਾ ਵੀ ਦੱਸ।
ਜਿਹੜਾ ਮੈਂ ਤੁਹਾਨੂੰ ਪਹਿਲਾਂ ਤਾਂ ਗੱਲ ਦੱਸੀ ਨਾ ਵੀ ਦੋ ਲੇਡੀਜ਼ ਇੱਕ ਬੰਦਾ ਗੁਰਦੁਆਰਾ ਸਾਹਿਬ ਗਏ ਨੇ, ਉਹ ਸਾਡੀ ਗੱਲ ਹੈ, ਉਹ ਸਾ ਮੇਰੀ ਗੱਲ ਹੈ, ਦੋਨਾਂ ਦੀ, ਇਹਨਾਂ ਦੋਨਾਂ ਦੀ ਗੱਲ ਹੈ, ਇਹਨਾਂ ਦੋਨਾਂ ਦੀ ਗੱਲ ਹੈ।
ਹਾਂ, ਤੇਰੀ ਇਹਦੀ ਉਹ ਗੱਲ ਆ ਬਵਨ ਦੀ। ਖੋ ਗਿਆ ਤੀ ਤੂੰ ਖੋ ਗਿਆ ਤੀ। ਅਸੀਂ ਮੱਥਾ ਟੇਕ ਕੇ ਆਏ ਨਾ ਉੱਥੇ ਗੁਰੂ ਘਰ, ਤੇ ਗੁਰੂ ਘਰ ਮੱਥਾ ਟੇਕ ਕੇ ਅਸੀਂ ਆ ਗਏ, ਅਸੀਂ ਖੜ ਗਏ ਉੱਥੇ ਜਿੱਥੇ ਰੋਜ਼ ਖੜਦੇ ਹਾਂ ਅਸੀਂ ਆ ਕੇ।
ਹੂੰ ਹੂੰ
ਆਪ ਪਤਾ ਨਹੀਂ ਕਿੱਧਰ ਖੋ ਗਿਆ ਖੋ ਗਿਆ। ਮੈਂ ਇਹਨੂੰ ਕਿਹਾ ਤਾਂ ਐ ਖੋ ਗਿਆ ਜਿਵੇਂ ਮੇਰੇ ਕੁੰਭ ਦੇ ਮੇਲੇ 'ਚ ਖੋ ਖੋ ਜਾਂਦਾ ਬੰਦਾ ਵੀ।
ਮੈਂ ਪਹਿਲਾਂ ਮੱਥਾ ਟੇਕ ਕੇ ਨਿਕਲਿਆ, ਇਹ ਥੋੜਾ ਸਲੋ ਪ੍ਰੋਸੈਸ ਸੀ ਦੋਨਾਂ ਦਾ, ਇਹ ਲੇਟ ਨਿਕਲੇ ਨੇ। ਮੈਂ ਦਸ ਮਿੰਟ ਵੇਟ ਕਰ ਲਈ, ਉਸ ਟਾਈਮ ਮੈਂ ਬਾਹਰ ਆਏ ਨੇ, ਮੈਂ ਦੂਜੀ ਸਾਈਡ ਚਲਾ ਗਿਆ, ਇਹ ਦੂਜੀ ਇਹ ਦੂਜੀ ਸਾਈਡ ਆ ਗਏ, ਫਿਰ ਮੈਂ ਦੂਜੀ ਸਾਈਡ ਵੇਟ ਕਰਕੇ ਫਿਰ ਮੈਂ ਗੱਡੀ ਕੋਲ
ਦੇਖ ਤਾਂ ਲੈਣੀ ਹੁੰਦੀ ਸਮਾਨ।
ਪਰ ਤੁਸੀਂ ਸਾਨੂੰ ਐਕਸਕਿਊਜ਼ ਦੇ ਰਹੇ ਹੋ, ਦੇਗ ਤਾਂ ਹਲੇ ਵੰਡਣੀ ਸ਼ੁਰੂ ਵੀ ਨਹੀਂ ਹੋਈ ਤਾਂ ਮੈਂ ਆ ਗਿਆ ਸੀ, ਨਾਲ ਦੀ ਨਾਲ ਸ਼ੁਰੂ ਹੋ ਗਈ ਸੀ।
ਚਲਾ ਗਿਆ। ਨਹੀਂ ਸ਼ੁਰੂ ਹੋਈ ਸੀ ਵੰਡਣੀ ਦੇ ਹਲੇ, ਨਹੀਂ ਹੋਈ ਸੀ
ਦੇਖ ਤਾਂ ਜਦੀ ਸ਼ੁਰੂ ਹੋ ਗਈ ਤੀ।
ਠੀਕ ਹੈ ਯਾਰ, ਤੁਹਾਨੂੰ ਲੱਗਦਾ ਜੋ ਤੁਸੀਂ ਕਹਿੰਦੇ ਹੋ ਉਹੀ ਸਹੀ ਹੈ।
ਗੱਲ ਕਰ ਵੀ ਪਿੱਛੇ ਨਹੀਂ ਆਇਆ ਹੋਣਾ ਬਾਬਾ, ਦੇਖ ਤਾਂ ਵੰਡਣ ਲੱਗ ਰਹੀ ਦੀ ਨਾਲ ਦੀ ਨਾਲੇ।
ਦੇਖ, ਸ਼ੁਰੂ ਹੀ ਨਹੀਂ ਹੋਈ ਸੀ ਵੰਡਣੀ ਹਲੇ।
ਫਿਰ ਆਪਦੀ ਅਸੀਂ ਇਧਰੋਂ ਦੇਗ ਲੈ ਕੇ ਖਾ ਕੇ ਅਸੀਂ ਫਿਰ ਤੇਰੇ ਵਾਸਤੇ ਉਧਰੋਂ ਬੰਦਿਆਂ ਵਾਲੇ ਪਾਸੇ ਲੈ ਕੇ ਆਈ ਆ ਮੈਂ।
ਹੂੰ ਅੱਛਾ ਠੀਕ ਆ,
ਹੋਰ ਮੈਂ ਕਿਹਾ ਚੱਲ ਬਾਬਨ ਦੇ ਨਾਂ ਦੀ ਉਧਰੋਂ ਹੀ ਲੈ ਕੇ ਆਉਂਗੀ।
ਚਲੋ ਅਸੀਂ ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ, ਠੀਕ ਹੈ, ਮੱਥਾ ਟੇਕ ਲਈਏ। ਤੇ ਇਹੀ ਕੁਝ ਦਿਲ ਦੀ ਗੱਲਾਂ ਸੀ। ਤੁਸੀਂ ਕਹਿੰਦੇ ਹੁੰਦੇ ਹੋ ਵਲੌਗ ਪਾਇਆ ਕਰੋ, ਵਲੌਗ ਪਾਇਆ ਕਰੋ, ਬਟ ਆਪਾਂ ਜ਼ਿਆਦਾ ਘਰੋਂ ਨਿਕਲਦੇ ਨਹੀਂ ਹੈਗੇ, ਮਤਲਬ ਉਵੇਂ ਨਹੀਂ ਨਿਕਲਦੇ ਜਿਹੜਾ ਵਲੌਗ ਬਣਾਇਆ ਜਾ ਸਕੇ। ਨਿਕਲਦੇ ਤਾਂ ਕੰਮ ਵਾਸਤੇ ਨਿਕਲਦੇ ਆ, ਕੰਮ ਦਾ ਹੁਣ ਵਲੌਗ ਕੀ ਬਣਾਈਏ, ਠੀਕ ਆ। ਬਸ ਆਹੀ ਗੱਲਾਂ ਸੀ, ਮਿਲਦੇ ਆ ਅਗਲੀ ਕਿਸੇ ਵੀਡੀਓ 'ਚ, ਠੀਕ ਆ। ਓਕੇ, ਮੱਥਾ ਟੇਕ ਲਈਏ ਅਸੀਂ ਵੀ। Okay, bye bye. ਦੱਸ ਦਿਓ ਕਮੈਂਟ ਕਰਕੇ ਸੱਚ ਕੌਣ ਗਲਤ ਸੀ,
ਤੁਸੀਂ
ਬਾਵਨ ਗਲਤ ਤੀ।
ਦੋ ਲੇਡੀਜ਼ ਗਲਤ ਸੀ, ਕਮੈਂਟ ਇਹੀ ਕਰਨਾ ਹੈ।
ਦੋ ਅਸੀਂ ਸਹੀ ਦੇ, ਤੂੰ ਗਲਤ ਤੀ।
ਕਮੈਂਟ ਕੀ ਕਰਨਾ ਹੈ?
ਹਲੇ ਤਾਂ ਮੈਂ ਆਪਣੀ ਐਕਸਪੈਕਟੇਸ਼ਨ ਦਿੱਤੀ ਨਹੀਂ ਹੈ ਤੁਹਾਡੇ ਲਈ, ਕੀ ਕੀ ਕਰਿਆ ਤੁਸੀਂ।
ਠੀਕ ਆ, ਬਟ ਸਾਡੀ ਐਕਸਪਲੇਨੇਸ਼ਨ ਦਾ ਪਤਾ ਲੱਗ ਗਿਆ ਹੋਣਾ ਵੀ ਕੌਣ ਗਲਤ ਸੀ, ਕੌਣ ਸਹੀ ਸੀ।
ਤੂੰ ਗਲਤ ਤੀ, ਅਸੀਂ ਸਹੀ।
ਦੋ ਲੇਡੀਜ਼ ਗਲਤ ਸੀ, ਇੱਕ ਬੰਦਾ ਸਹੀ ਸੀ।
ਤੁਹਾਡੇ ਕਹਿਣ ਨਾਲ ਥੋੜੀ ਕੁਝ ਹੋ ਜਾਊਗਾ।
ਤੂੰ ਗਲਤ ਤੀ।
ਕਮੈਂਟ ਤੁਸੀਂ ਕੀ ਕਰਨਾ ਹੈ? ਦੋ ਲੇਡੀਜ਼ ਗਲਤ ਸੀ,
ਉਹਨਾਂ ਨੂੰ ਕਿਹੜਾ ਸਾਰੀ ਗੱਲ ਪਤਾ ਹੈ?
ਇਹ ਕਮੈਂਟ ਕਰਨਾ ਵੀ ਬਾਵਨ ਗਲਤ ਤੀ, ਮੰਮੀ ਤੇ ਪ੍ਰੀਤ ਠੀਕ ਤੀ।
ਮੰਮੀ ਤੇ ਪ੍ਰੀਤ ਸੀ, ਮੰਮੀ ਤੇ ਪ੍ਰੀਤ ਗਲਤ ਸੀ, ਬਵਨ ਸਹੀ ਸੀ, ਇਹ ਕਮੈਂਟ ਕਰਨਾ ਹੈ। ਚਲੋ ਓਕੇ,
ਜਿਹੜਾ ਬੰਦਾ ਜ਼ਿਆਦਾ ਬੋਲ ਰਿਹਾ ਨਾ,
ਖੋਇਆ ਤਾਂ ਤੂੰ ਤੀ, ਅਸੀਂ ਤਾਂ ਖੜੇ।
ਬਾਏ ਬਾਏ।
ਜਿਹੜਾ ਬੰਦਾ ਜ਼ਿਆਦਾ ਬੋਲ ਰਿਹਾ ਉਹ ਗਲਤ ਨੇ, ਗਲਤ ਨੇ, ਉਹ ਸਭ ਤੋਂ ਵੱਧ ਗਲਤ ਹੈ।
ਨਹੀਂ, ਇੱਕ ਮਿੰਟ, ਇੱਕ ਮਿੰਟ, ਆਪਾਂ ਤਾਂ ਉੱਥੇ ਹੀ ਖੜੇ ਤੇ ਨਾ, ਖੋਇਆ ਤੇ ਇਹ ਤੀ, ਅਸੀਂ ਤਾਂ ਉੱਥੇ ਹੀ ਖੜੇ ਤੇ।
ਫਲਾਵਰ ਪੋਟ।
ਚਲੋ ਠੀਕ ਆ, ਓਕੇ। ਫਲਾਵਰ ਪੋਟ ਸੀ, ਆਉਂਦੇ ਹੋਏ ਪਤਾ ਕਰਾਂਗੇ। Bye bye.
Bye.